ਸੁੱਖਾਂ ਦੇ ਮਾਲਕ, ਸੁੱਖਾਂ ਦੇ ਘਰ, ਆਨੰਦ ਦੇ ਮੂਲ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਜੋ ਮੁਕਤੀ ਦੇ ਦਾਤੇ ਹਨ, ਉਹਨਾਂ ਨੇ ਆਪਣੀ ਬਿਰਤੀ ਨੂੰ ਅੰਤਰਮੁਖੀ ਕਰ ਲਿਆ ਹੈ। ਉਹਨਾਂ ਦੀ ਬਿਰਤੀ ਬਾਹਰਮੁਖੀ ਨਹੀਂ ਰਹੀ। ਬੇਦੀਆਂ ਦੀ ਕੁਲ ਦੇ ਕੇਤੂ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਘਰ ਦੇ ਵਿੱਚ ਮਹਾਰਾਜ ਚਾਦਰਾਂ ਲਪੇਟ ਕੇ ਲੇਟੇ ਰਹਿੰਦੇ ਸਨ। ਉਹਨਾਂ ਵੇਲਿਆਂ ਵਿੱਚ ਜਿਹੜੇ ਸੰਤ ਮਹਾਪੁਰਸ਼ ਹੁੰਦੇ ਸਨ, ਉਹ ਆਪਣੇ ਡੇਰੇ ਨਹੀਂ ਸੀ ਪਾਉਂਦੇ। ਉਹ ਮਹਾਪੁਰਸ਼ ਪਿੰਡਾਂ ਵਿੱਚ ਚੱਲ ਚੱਲ ਕੇ ਪ੍ਰਚਾਰ ਕਰਦੇ ਸਨ। ਕਦੀ ਮਹਾਪੁਰਸ਼ਾਂ ਨੇ ਚਲਦਿਆਂ ਚਲਦਿਆਂ ਨਨਕਾਣਾ ਸਾਹਿਬ, ਰਾਏ ਭੋਏ ਦੀ ਤਲਵੰਡੀ ਵੀ ਆ ਜਾਣਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਤਾ ਚੱਲਦਾ ਕਿ ਇਹ ਕੋਈ ਮਹਾਪੁਰਸ਼ ਆਇਆ ਹੈ, ਤਾਂ ਉੱਠ ਕੇ ਬਾਹਰ ਜਾਂਦੇ ਤੇ ਮਹਾਪੁਰਸ਼ਾਂ ਦਾ ਸਵਾਗਤ ਕਰਦੇ ਤੇ ਉਹਨਾਂ ਕੋਲ ਬੈਠੇ ਰਹਿੰਦੇ। ਜਿਹੜੇ ਦੁਨਿਆਵੀ ਲੋਕ ਨੇ, ਨਗਰ ਦੇ ਲੋਕ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸੇ ਨਾਲ ਵੀ ਗੱਲ ਨਹੀਂ ਕਰਦੇ। ਜੇ ਕੋਈ ਸਤਪੁਰਖ ਆਂਦਾ, ਜੇ ਕੋਈ ਮਹਾਤਮਾ ਆਂਦਾ, ਜਿਨ੍ਹਾਂ ਨੂੰ ਤਾਰਨ ਵਾਸਤੇ ਗੁਰੂ ਸਾਹਿਬ ਆਏ ਨੇ, ਉਹਨਾਂ ਕੋਲ ਜਾ ਕੇ ਸਤਿਗੁਰੂ ਜੀ ਬੈਠ ਜਾਂਦੇ ਸਨ। ਪਿੰਡ ਵਿੱਚ ਰਿਸ਼ਤੇਦਾਰ ਸੰਬੰਧੀ ਰਹਿੰਦੇ ਨੇ, ਪਰ ਕਿਸੇ ਦੀ ਸੰਗਤ ਨਹੀਂ ਕਰਦੇ। ਜਦੋਂ ਕੋਈ ਮਹਾਂਪੁਰਖ ਆਏ, ਉਹਨਾਂ ਨਾਲ ਬੈਠਦੇ ਨੇ। ਜਿਹੜੇ ਅਗਿਆਨੀ ਪੁਰਸ਼ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਕੋਲ ਨਹੀਂ ਜਾਂਦੇ। ਨਿਰੰਕਾਰ ਮਹਾਪੁਰਸ਼ ਅਕਾਲ ਪੁਰਖ ਦੀ ਜਿਹੜੀ ਕੀਰਤੀ ਹੈ, ਉਹਨਾਂ ਸੰਤਾਂ ਨਾਲ ਬੈਠ ਕੇ ਜਾਂ ਤਾਂ ਕੀਰਤੀ ਕਰਦੇ ਨੇ ਤੇ ਜਾਂ ਸੁਣਦੇ ਨੇ। ਜਿਹੜੀ ਵਿਰਕਤ ਪੁਰਸ਼ਾਂ ਦੀ ਰੀਤ ਹੁੰਦੀ ਹੈ, ਉਸ ਰੀਤ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਧਾਰਨ ਕੀਤਾ ਹੋਇਆ ਹੈ। ਸੰਸਾਰਾਂ ਦੇ ਜਿਹੜੇ ਜੰਜਾਲ ਨੇ, ਉਹਨਾਂ ਦੇ ਤਿਆਗੀ ਹੋ ਕੇ ਘੰਟਿਆਂ ਬੱਧੀ ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿੰਦੇ ਨੇ ਤੇ ਜੇ ਕੋਈ ਨਾ ਆਵੇ ਤਾਂ ਮਹਾਰਾਜ ਘੰਟਿਆਂ ਬੱਧੀ ਆਪਣੀ ਅੰਤਰਮੁਖੀ ਬਿਰਤੀ ਕਰਕੇ ਆਨੰਦ ਵਿੱਚ ਬੈਠਦੇ ਨੇ। ਖਾਲਸਾ ਜੀ ਜਿਹੜੇ ਗੁਰੂ ਸਾਹਿਬ ਦੇ ਹਮ ਉਮਰ ਮਿੱਤਰ ਸਨ ਤੇ ਬੇਦੀ ਕੁਲ ਦੇ ਪਰਿਵਾਰਾਂ ਦੇ ਸਨ, ਉਹ ਧਨ ਕਰਕੇ, ਜਾਤ ਕਰਕੇ ਬਰਾਬਰ ਸਨ। ਉਹਨਾਂ ਦੀ ਇੱਛਾ ਹੁੰਦੀ ਹੈ ਕਿ ਜਦੋਂ ਅਸੀਂ ਛੋਟੇ ਸੀ ਤਾਂ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਬਚਨ ਸੁਣਾਉਂਦੇ ਸੀ। ਉਹਨਾਂ ਦੀ ਇੱਛਾ ਹੁੰਦੀ ਹੈ ਵੀ ਸਤਿਗੁਰੂ ਸਾਨੂੰ ਬਚਨ ਸੁਣਾਉਣ। ਉਹ ਜਦੋਂ ਰਿਸ਼ਤੇਦਾਰ ਸੰਬੰਧੀ ਉਹਨਾਂ ਦੇ ਕੋਲ ਆ ਕੇ ਬਹਿੰਦੇ ਨੇ, ਉਹਨਾਂ ਵਿੱਚੋਂ ਬਹੁਤੇ ਉਹ ਵੀ ਨੇ ਜਿਹੜੇ ਬਚਪਨ ਵਿੱਚ ਮਹਾਰਾਜ ਨਾਲ ਖੇਲਦੇ ਸਨ। ਉਹ ਜਦੋਂ ਆਂਦੇ ਤਾਂ ਸੋਚਦੇ ਮਹਾਰਾਜ ਕੋਲ ਬਚਨ ਸੁਣਾਂਗੇ, ਪਰ ਉਹਨਾਂ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਿਲਕੁਲ ਉਦਾਸੀਨ ਹੋ ਕੇ ਰਹਿੰਦੇ, ਉਹਨਾਂ ਨਾਲ ਉਪਰਾਮ ਹੋ ਕੇ ਰਹਿੰਦੇ। ਉਹ ਜਦੋਂ ਆਂਦੇ ਤਾਂ ਮਹਾਰਾਜ ਐਦਾਂ ਮਿਲਦੇ ਜਿੱਦਾਂ ਪਛਾਣ ਹੀ ਨਾ ਹੋਵੇ, ਜਿੱਦਾਂ ਪਹਿਲੀ ਵਾਰ ਵੇਖ ਰਹੇ ਨੇ ਉਹਨਾਂ ਨੂੰ। ਜਦੋਂ ਮਾਤਾ ਜੀ ਨੇ ਦੇਖਿਆ ਤਾਂ ਉਹਨਾਂ ਦੇ ਮਨ ਵਿੱਚ ਚਿੰਤਾ ਹੋਈ। ਉਹਨਾਂ ਸੋਚਿਆ, ਪਤਾ ਨਹੀਂ ਮੇਰੇ ਨਾਨਕ ਨੂੰ ਕੀ ਹੋ ਗਿਆ। ਨਾ ਉਹ ਕਿਸੇ ਨਾਲ ਗੱਲ ਕਰਦੇ ਹਨ ਤੇ ਨਾ ਹੀ ਕਿਸੇ ਨਾਲ ਬੋਲਦੇ ਹਨ। ਜਿਹੜੇ ਉਹਨਾਂ ਦੇ ਹਾਣੀ ਬਾਲਕ ਸੀ, ਜਿਨ੍ਹਾਂ ਨਾਲ ਖੇਡਦੇ ਸਨ, ਉਹਨਾਂ ਨਾਲ ਵੀ ਗੱਲ ਨਹੀਂ ਕਰਦੇ। ਉਹਨਾਂ ਦੇ ਮਾਤਾ ਜੀ ਨੂੰ ਵੇਖ ਕੇ ਚਿੰਤਾ ਹੋਈ। ਮਹਾਰਾਜ ਪਲੰਘੇ ਤੇ ਵਿਰਾਜੇ ਹੋਏ ਸਨ। ਮਾਤਾ ਤ੍ਰਿਪਤਾ ਜੀ ਉਹਨਾਂ ਕੋਲ ਗਏ।
ਆਪਣੇ ਪੁੱਤਰ ਦੀ ਹਾਲਤ ਦੇਖੀ, ਚਿਹਰਾ ਪੀਲਾ ਪਿਆ ਹੋਇਆ ਸੀ। ਭੋਜਨ ਵੀ ਨਹੀਂ ਛਕਦੇ, ਜਲ ਪਾਣੀ ਵੀ ਨਹੀਂ ਛਕਦੇ। ਮਾਤਾ ਜੀ ਦੇਖ ਕੇ ਬਹੁਤ ਫਿਕਰਮੰਦ ਹੋਏ। ਸਤਿਗੁਰ ਦੇ ਪ੍ਰੇਮ ਵਿੱਚ ਭਿੱਜੇ ਹੋਏ ਮਾਤਾ ਜੀ ਬੋਲੇ, ਪੁੱਤਰ ਜੀ, ਮੇਰੀ ਗੱਲ ਸੁਣੋ, ਆਪਣੇ ਚਿੱਤ ਵਿੱਚ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਵਿਚਾਰਿਓ। ਬੇਟੇ, ਆਪਣੇ ਕੰਮ ਕਾਰ ਕਰਿਆ ਕਰੋ, ਘਰ ਦੇ ਵੀ ਕੰਮ ਹੁੰਦੇ ਐ ਤੇ ਹੋਰ ਵੀ ਕੰਮ ਹਨ। ਪੁੱਤਰ ਜੀ, ਕੋਈ ਫਕੀਰ ਸਾਧੂ ਆਉਂਦਾ, ਤੁਸੀਂ ਉਹਨਾਂ ਕੋਲ ਚਲੇ ਜਾਂਦੇ ਹੋ। ਮਾਤਾ ਜੀ ਨੇ ਕਿਹਾ, ਫਕੀਰ ਤਾਂ ਵਿਹਲੜ ਹੁੰਦੇ ਐ, ਇਹਨਾਂ ਵਿੱਚ ਤੁਸੀਂ ਕਿਉਂ ਜਾਂਦੇ ਹੋ? ਤੁਸੀਂ ਨਾ ਜਾਇਆ ਕਰੋ। ਜਿਹੜੇ ਗ੍ਰਸਤੀਆਂ ਵਾਲੇ ਕਾਰਜ ਹੁੰਦੇ ਐ, ਉਹ ਗ੍ਰਸਤੀਆਂ ਵਾਲੇ ਕਾਰਜ ਕਰਿਆ ਕਰੋ। ਆਪਣੇ ਘਰ ਦੇ ਕਿੰਨੇ ਕੰਮ ਐ, ਪਸ਼ੂਆਂ ਨੂੰ ਸਾਂਭਣਾ ਹੈ, ਖੇਤੀ ਦਾ ਕੰਮ ਹੈ, ਪਟਵਾਰੀ ਦੀ ਕਿਰਤ ਹੈ, ਕਿੰਨੇ ਕੰਮ ਨੇ ਘਰ ਦੇ, ਉਹ ਕਰਿਆ ਕਰੋ। ਬੇਟਾ, ਜੇ ਤੇਰਾ ਖੇਤੀ ਕਰਨ ਨੂੰ ਮਨ ਨਹੀਂ ਮੰਨਦਾ ਤਾਂ ਵਪਾਰ ਕਰ ਲੈ। ਪਿਤਾ ਜੀ ਨੂੰ ਕਹੋ, ਉਹ ਪੈਸੇ ਦੇ ਦਿੰਦੇ ਹੈ ਤੇ ਤੁਸੀਂ ਵਪਾਰ ਕਰ ਲਓ। ਜੇ ਖੇਤੀ ਵਿੱਚ ਮਨ ਨਹੀਂ ਲੱਗਦਾ ਤਾਂ ਵਪਾਰ ਦਾ ਕੰਮ ਸ਼ੁਰੂ ਕਰ ਲਓ। ਉਹ ਸੁਚੇਤ ਹੋ ਕੇ, ਸਾਵਧਾਨ ਹੋ ਕੇ ਕੰਮ ਕਰਿਆ ਕਰੋ। ਐਦਾਂ ਤੁਸੀਂ ਲੇਟੇ ਰਹਿੰਦੇ ਹੋ, ਕਿਸੇ ਨਾਲ ਗੱਲ ਨਹੀਂ ਕਰਦੇ, ਐਦਾਂ ਮੈਨੂੰ ਚੰਗਾ ਨਹੀਂ ਲੱਗਦਾ। ਤੁਸੀਂ ਆਪਣੇ ਘਰ ਦਾ ਖਰਚ ਸੰਭਾਲੋ, ਜ਼ਿੰਮੇਵਾਰੀ ਸੰਭਾਲੋ। ਜਿਹੜੇ ਪੈਸੇ ਤੁਸੀਂ ਵਪਾਰ ਵਿੱਚ ਕਮਾ ਕੇ ਲਿਆਓਗੇ, ਉਹ ਤੁਸੀਂ ਆਪਣੇ ਇਕੱਠੇ ਕਰ ਲੈਣਾ। ਜੇ ਕੋਈ ਖੱਤਰੀ ਦੇਖੇਗਾ ਕਿ ਤੁਸੀਂ ਆਪਣਾ ਕੰਮ ਕਰਦੇ ਹੋ ਤੇ ਪਰਿਵਾਰ ਦੀ ਜ਼ਿੰਮੇਵਾਰੀ ਸੰਭਾਲਦੇ ਹੋ, ਤੇ ਉਹ ਆਪਣੀ ਲੜਕੀ ਤੁਹਾਨੂੰ ਵਿਆਹ ਦੇ। ਐਦਾਂ ਜਿਵੇਂ ਤੁਸੀਂ ਪਏ ਹੋ, ਐਦਾਂ ਤੁਹਾਡੀ ਸ਼ਾਦੀ ਕਿਹਨੇ ਕਰਨੀ ਹੈ? ਤੁਹਾਨੂੰ ਕੌਣ ਆਪਣੀ ਲੜਕੀ ਦੇਵੇਗਾ? ਜੇ ਤੁਸੀਂ ਕੰਮ ਕਰੋਗੇ ਤਾਂ ਦੁਨੀਆ ਵਿੱਚ ਤੁਹਾਡਾ ਜੱਸ ਹੋਏਗਾ, ਦੁਨੀਆ ਵਿੱਚ ਤੁਹਾਡੀ ਸੋਭਾ ਹੋਏਗੀ। ਹੁਣ ਤੁਸੀਂ ਇਹਨਾਂ ਕੰਮਾਂ ਕਾਰਾਂ ਤੋਂ ਉਦਾਸ ਦੇਖੇ ਜਾਂਦੇ ਹੋ। ਲੋਕ ਸਾਨੂੰ ਮਿਲ ਕੇ ਪਿੱਠ ਪਿੱਛੋਂ ਉਪਹਾਸ ਕਰਦੇ ਹੈ ਕਿ ਪਟਵਾਰੀ ਦਾ ਪੁੱਤਰ ਨਲਾਇਕ ਹੈ। ਸਾਡਾ ਲੋਕ ਮਖੌਲ ਉਡਾਉਂਦੇ ਨੇ, ਕਹਿੰਦੇ ਉਹਨੂੰ ਕੰਮ ਕਰਨ ਦੀ ਅਕਲ ਨਹੀਂ ਹੈ, ਉਹਨੂੰ ਕੋਈ ਕੰਮ ਕਰਨਾ ਹੀ ਨਹੀਂ ਆਉਂਦਾ। ਕੋਈ ਕਹਿੰਦਾ ਅਕਲ ਨਹੀਂ ਹੈ, ਸਧਾਰਨ ਹੈ, ਭੋਲਾ ਹੈ। ਕੋਈ ਕਹਿੰਦਾ ਕਮਜ਼ੋਰ ਹੈ, ਇਹਦੇ ਸਰੀਰ ਵਿੱਚ ਬਲ ਨਹੀਂ ਹੈ। ਲੋਕਾਂ ਦੇ ਬੋਲ ਸੁਣ ਸੁਣ ਕੇ ਮੇਰਾ ਹਿਰਦਾ ਟੁੱਟ ਜਾਂਦਾ ਹੈ, ਜਦੋਂ ਲੋਕ ਤੇਰੇ ਬਾਰੇ ਐਦਾਂ ਦੀਆਂ ਗੱਲਾਂ ਕਰਦੇ ਨੇ। ਬੇਟੇ, ਜਿਹੜੇ ਫਕੀਰਾਂ ਦੇ ਟੋਲੇ ਆਉਂਦੇ ਐ, ਵਿਹਲੜਿਆਂ ਦੇ, ਉਹਨਾਂ ਦਾ ਸੰਗ ਨਾ ਕਰਿਆ ਕਰ। ਇਹਨਾਂ ਦਾ ਸੰਗ ਨਾ ਕਰਿਆ ਕਰ, ਇਹਨਾਂ ਦਾ ਸੰਗ ਛੱਡ ਦੇ। ਆਪਣੇ ਤਾਏ ਚਾਚੇ ਦੇ ਪੁੱਤਰਾਂ ਦੇ ਭਤੀਜਿਆਂ ਨਾਲ ਬੈਠਿਆ ਕਰ, ਇਹਨਾਂ ਨਾਲ ਰਲ ਕੇ ਗੱਲਬਾਤ ਕਰਿਆ ਕਰੋ। ਜਿੱਦਾਂ ਉਹ ਕੰਮਕਾਜ ਕਰਦੇ ਨੇ, ਆਪਣੇ ਪਿਤਾ ਦੀ ਲਾਜ ਦੇਖ ਕੇ ਤੁਸੀਂ ਵੀ ਉੱਦਾਂ ਹੀ ਕੰਮ ਕਰਿਆ ਕਰੋ। ਮਾਤਾ ਜੀ ਨੇ ਜਿੰਨੇ ਵਾਕ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹੇ, ਉਹਨਾਂ ਨੇ ਸੁਣੇ।
ਮਾਤਾ ਦਾ ਕਿਹਾ ਕੋਈ ਬਚਨ ਵੀ ਮਹਾਰਾਜ ਦੇ ਚਿੱਤ ਨੂੰ ਨਹੀਂ ਲੱਗਾ। ਮਹਾਰਾਜ ਨੇ ਕੁਝ ਨਹੀਂ ਕਿਹਾ ਤੇ ਚਿਹਰੇ ਤੇ ਚਾਦਰਾ ਲੈ ਕੇ ਲੇਟੇ ਰਹੇ। ਪਾਤਸ਼ਾਹ ਕੁਝ ਵੀ ਨਹੀਂ ਬੋਲੇ, ਬਿਲਕੁਲ ਚੁੱਪ ਰਹੇ। ਖਾਲਸਾ ਜੀ, ਇਸ ਨੂੰ ਪਰਾ ਭਗਤੀ ਦੀ ਹਾਲਤ ਕਹਿੰਦੇ ਨੇ। ਪਰਾ ਭਗਤੀ ਵਿੱਚ ਜਿੱਦਾਂ ਭਗਤ ਦੀ ਹਾਲਤ ਹੁੰਦੀ ਹੈ, ਮਹਾਰਾਜ ਉਹੋ ਜਿਹੀ ਦਸ਼ਾ ਵਿੱਚ ਨੇ, ਉਹੋ ਜਿਹੀ ਹਾਲਤ ਵਿੱਚ ਨੇ। ਇੱਕ ਭਗਤ ਜਿਵੇਂ ਪਰਾ ਭਗਤੀ ਦੇ ਰਸ ਵਿੱਚ ਵਰਤਦਾ ਹੈ, ਮਹਾਰਾਜ ਉਸ ਅਵਸਥਾ ਵਿੱਚ ਵਰਤ ਰਹੇ ਨੇ। ਰਾਤ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲੇਟੇ ਰਹਿੰਦੇ ਹੈ, ਨਾ ਬਾਹਰ ਫਿਰਦੇ ਨੇ, ਨਾ ਕਿਸੇ ਨਾਲ ਬੋਲਦੇ ਨੇ। ਬਿਲਕੁਲ ਮਸਤ ਹੋ ਕੇ ਗੁਰੂ ਸਾਹਿਬ ਆਪਣੇ ਹੀ ਆਨੰਦ ਵਿੱਚ ਮਸਤ ਨੇ। ਲੋਕ ਕਹਿੰਦੇ ਹੈ ਕਿ ਨਾਨਕ ਨੂੰ ਕੋਈ ਰੋਗ ਲੱਗਾ ਹੋਇਆ, ਇਹਦੇ ਤਨ ਨੂੰ ਕੋਈ ਰੋਗ ਚਿੰਬੜਿਆ ਹੋਇਆ। ਖਾਣ ਪਾਨ ਵੀ ਨਹੀਂ ਕਰਦੇ ਰੁਚੀ ਨਾਲ, ਨਾ ਭੋਜਨ ਛਕਦੇ ਆ ਚੰਗੀ ਤਰ੍ਹਾਂ। ਸ਼ਾਂਤ ਬਿਰਤੀ ਔਰ ਮੁਖ ਤੋਂ ਵੀ ਬਿਲਕੁਲ ਚੁੱਪ ਰਹਿੰਦੇ ਨੇ। ਮਾਤਾ ਨੇ ਕਿਹਾ, ਦੱਸ ਬੇਟਾ, ਤੈਨੂੰ ਕੀ ਪੀੜਾ ਹੈ? ਤੇਰਾ ਮੈਂ ਇਲਾਜ ਕਰਨੀ ਆ। ਮੈਂ ਬਿਨਾਂ ਦੇਰੀ ਤੋਂ ਅੱਜ ਹੀ ਵੈਦ ਸੱਦਦੀ ਹਾਂ। ਸਤਿਗੁਰੂ ਕੁਝ ਨਹੀਂ ਬੋਲੇ, ਬਿਲਕੁਲ ਚੁੱਪ ਰਹੇ। ਉਹਨਾਂ ਦੇ ਨੇਤਰ ਬੰਦ ਤੇ ਉਹ ਆਪਣੇ ਆਨੰਦ ਵਿੱਚ ਲੀਨ ਨੇ। ਵੈਦ ਹਰਦਾਸ ਜੀ ਆ ਰਹੇ ਨੇ, ਉਹਨਾਂ ਦੇ ਭਾਗ ਜਾਗ ਰਹੇ ਨੇ। ਉਹਨਾਂ ਦੇ ਪੂਰਬਲੇ ਜਨਮਾਂ ਦੀ ਕੀਤੀ ਤਪੱਸਿਆ ਦਾ ਫਲ ਮਿਲਣ ਦਾ ਸਮਾਂ ਆ ਗਿਆ ਹੈ। ਸਤਿਗੁਰੂ ਸੁੱਖਾਂ ਦੇ ਦਾਤੇ ਸ਼ਹਿਨਸ਼ਾਹ ਕੱਪੜਾ ਲੈ ਕੇ ਆਪਣੇ ਘਰ ਇੱਕ ਪਾਸੇ ਲੰਮੇ ਪਏ ਹਨ। ਜਿਹੜੀ ਥਾਂ ਤੇ ਮਹਾਰਾਜ ਲੰਮੇ ਪਏ ਨੇ, ਉਸੀ ਥਾਂ ਤੇ ਹਰਦਾਸ ਵੈਦ ਆ ਗਿਆ। ਮਹਾਰਾਜ ਨੇ ਕਈ ਦਿਨ ਪ੍ਰਸ਼ਾਦਾ ਪਾਣੀ ਨਾ ਛਕਿਆ ਤਾਂ ਉਹਨਾਂ ਦਾ ਸਰੀਰ ਨਿਰਬਲ ਹੋ ਗਿਆ। ਸਤਿਕਾਰਯੋਗ ਭਾਈ ਕਾਲੂ ਜੀ ਵੈਦ ਨੂੰ ਕਹਿਣ ਲੱਗੇ, ਤੁਸੀਂ ਨਬਜ਼ ਟਟੋਲ ਕੇ ਬਿਮਾਰੀ ਦੀ ਪਹਿਚਾਣ ਕਰੋ। ਇਹ ਸਾਰੀ ਦਿਹਾੜੀ ਆਲਸ ਨਹੀਂ ਛੱਡਦੇ, ਸਾਰੀ ਦਿਹਾੜੀ ਬਸ ਇਸੇ ਤਰ੍ਹਾਂ ਪਏ ਰਹਿੰਦੇ ਨੇ। ਸਰੀਰ ਵੀ ਪੀਲਾ ਪੈ ਗਿਆ ਹੈ ਤੇ ਕਮਜ਼ੋਰ ਹੋ ਗਿਆ ਹੈ। ਤੁਸੀਂ ਕੋਈ ਉਪਚਾਰ ਕਰੋ। ਵੈਦ ਜੀ ਨੇ ਜਦੋਂ ਭਾਈ ਮਹਿਤਾ ਕਾਲੂ ਜੀ ਤੋਂ ਇਹ ਬੋਲ ਸੁਣੇ ਤਾਂ ਵੈਦ ਜੀ ਮਹਾਰਾਜ ਦੇ ਮੰਜੇ ਦੇ ਕੋਲ ਬੈਠ ਗਏ। ਜਦੋਂ ਸਾਰੀ ਗੱਲਬਾਤ ਸੁਣੀ, ਸਤਿਗੁਰੂ ਨੇ ਆਪਣੇ ਚਿਹਰੇ ਤੋਂ ਵਸਤਰ ਵੀ ਨਹੀਂ ਉਤਾਰਿਆ। ਆ ਕੇ ਵੈਦ ਜੀ ਨੇ ਉਹਨਾਂ ਦੇ ਚਿਹਰੇ ਤੋਂ ਕਪੜਾ ਉਤਾਰਿਆ। ਵੈਦ ਜੀ ਨੇ ਉਹਨਾਂ ਦੀ ਨਬਜ਼ ਟਟੋਲੀ। ਵੈਦ ਜੀ ਉਹਨਾਂ ਦਾ ਦੁੱਖ ਦੇਖ ਰਹੇ ਨੇ, ਜਿਹੜੇ ਸਾਰੇ ਸੰਸਾਰ ਦਾ ਦੁੱਖ ਦੇਖਦੇ ਨੇ ਤੇ ਜਿਹੜੇ ਸਾਰੇ ਸੰਸਾਰ ਦਾ ਦੁੱਖ ਦੂਰ ਕਰਦੇ ਨੇ। ਜਦੋਂ ਵੈਦ ਜੀ ਨੇ ਉਹਨਾਂ ਦੀ ਨਬਜ਼ ਪਕੜੀ ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਬਾਂਹ ਛੁਡਾ ਕੇ ਉਹ ਮੰਜੇ ਤੇ ਬੈਠ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਚਨ ਕਰਨ ਲੱਗੇ, ਸੁੱਖਾਂ ਦੇ ਦਾਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੱਥ ਜਦੋਂ ਵੈਦ ਨੇ ਪਕੜਿਆ ਤਾਂ ਮਹਾਰਾਜ ਵੈਦ ਦਾ ਹੀ ਰੋਗ ਟਟੋਲਣ ਲੱਗੇ। ਵੈਦ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਾਂਹ ਪਕੜੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਕੀ ਦੇਖ ਰਹੇ ਹੋ? ਤਾਂ ਵੈਦ ਨੇ ਕਿਹਾ, ਮੈਂ ਤੁਹਾਡਾ ਰੋਗ ਦੇਖ ਰਿਹਾ। ਰੋਗ ਵੇਖ ਰਿਹਾ ਹਾਂ, ਪਿੱਤ ਦਾ ਹੈ, ਵਾਯੂ ਜਾਂ ਕਫ ਦਾ ਹੈ। ਇਹਨਾਂ ਰੋਗਾਂ ਤੋਂ ਸਰੀਰ ਵਿੱਚ ਵਿਕਾਰ ਪੈਦਾ ਹੁੰਦੇ ਨੇ, ਫਿਰ ਉਹਨਾਂ ਰੋਗਾਂ ਦਾ ਉਪਚਾਰ ਕਰਾਂਗਾ। ਵੈਦ ਜੀ ਕਹਿੰਦੇ, ਫਿਰ ਉਸੇ ਤਰ੍ਹਾਂ ਤੁਸੀਂ ਦਵਾਈ ਖਾਣੀ, ਤੁਸੀਂ ਫਿਰ ਅਰੋਗ ਹੋ ਕੇ ਸੁੱਖ ਪ੍ਰਾਪਤ ਕਰੋਗੇ। ਫਿਰ ਤੁਸੀਂ ਭੋਜਨ ਪ੍ਰਸ਼ਾਦ ਵੀ ਛਕਣ ਲੱਗੋਗੇ। ਜਿਹੜੀ ਦੇਹੀ ਤੁਹਾਡੀ ਨਿਰਬਲ ਹੋ ਗਈ ਹੈ, ਫਿਰ ਉਸੇ ਤਰ੍ਹਾਂ ਤੁਸੀਂ ਬਲੀ ਹੋ ਜਾਓਗੇ। ਗੁਰੂ ਸਾਹਿਬ ਨੇ ਉਹਨਾਂ ਦੇ ਬਚਨ ਸੁਣੇ। ਸ਼ਹਿਨਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਚਨ ਕਹੇ, ਨਬਜ਼ ਵਿੱਚ ਕੀ ਹੈ? ਪੀੜ ਤਾਂ ਕਲੇਜੇ ਵਿੱਚ ਹੈ। ਵੈਦ ਜੀ, ਕੀ ਦੇਖ ਰਹੇ ਹੋ? ਵਿਛੜੇ ਹਾਂ ਰੱਬ ਤੋਂ, ਮੇਲ ਕਦੋਂ ਹੋਵੇਗਾ? ਅਸੀਂ ਤਾਂ ਇਸ ਦੀ ਪੀੜਾ ਵਿੱਚ ਹੀ ਜੀ ਰਹੇ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਰੋਗ ਤੋਂ ਅਸੀਂ ਕਿਵੇਂ ਬਰੀ ਹੋ ਸਕਦੇ ਹਾਂ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਰੋਗ ਸਾਡੇ ਤਨ ਨੂੰ ਨਹੀਂ, ਸਾਡੇ ਮਨ ਨੂੰ ਲੱਗਾ ਹੋਇਆ ਹੈ। ਇਹ ਸਿੱਖਿਆ ਗੁਰੂ ਸਾਹਿਬ ਨੇ ਸਭ ਨੂੰ ਦੇਣੀ ਹੈ, ਉਸ ਵੈਦ ਨੂੰ ਵੀ ਦੇਣੀ ਹੈ ਤੇ ਹੋਰ ਲੋਕਾਂ ਨੂੰ ਵੀ ਦੇਣੀ ਹੈ। ਸੱਚੇ ਪਾਤਸ਼ਾਹ ਨੇ ਕਿਹਾ ਕਿ ਇਹ ਰੋਗ ਸਾਨੂੰ ਸ਼ੁਰੂ ਤੋਂ ਲੱਗਾ ਹੈ, ਇਹ ਕੋਈ ਅੱਜ ਦਾ ਨਹੀਂ। ਉਹਨਾਂ ਕਿਹਾ, ਜੇ ਤੁਹਾਨੂੰ ਰੋਗ ਦੱਸਾਂਗੇ ਤਾਂ ਦਵਾਈ ਦੇਵੋਗੇ? ਤਾਂ ਵੈਦ ਕਹਿਣ ਲੱਗਾ, ਬਿਲਕੁਲ ਦੇਵਾਂਗਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤਾਂ ਫਿਰ ਹੰਕਾਰ ਦੀ ਦਵਾਈ ਦੇ ਦਿਓ। ਮਹਾਰਾਜ ਕਹਿੰਦੇ, ਮੈਨੂੰ ਹਉਮੈ ਦਾ ਰੋਗ ਲੱਗਿਆ ਹੈ। ਹਉਮੈ ਦੇ ਰੋਗ ਨਾਲ ਕੋਈ ਸੁਖੀ ਨਹੀਂ ਰਿਹਾ। ਗੁਰੂ ਮਹਾਰਾਜ ਕਹਿੰਦੇ, ਜਿਸ ਰੋਗ ਤੋਂ ਮੈਂ ਦੁਖੀ ਹਾਂ, ਉਸ ਦੀ ਦਵਾਈ ਦੇ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਹਉਮੈ ਦੇ ਰੋਗ ਨਾਲ ਜਨਮ ਮਰਨ ਦਾ ਗੇੜ ਵੀ ਪੈਂਦਾ ਹੈ। ਗੁਰੂ ਸਾਹਿਬ ਸਾਨੂੰ ਤੇ ਵੈਦ ਨੂੰ ਸਿੱਖਿਆ ਦੇ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਮੁਕਤ ਨੇ। ਮਹਾਰਾਜ ਕਹਿੰਦੇ, ਹਉਮੈ ਦਾ ਰੋਗ ਕਿਵੇਂ ਦੂਰ ਕਰੋਗੇ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਤਾ ਸੀ ਵੀ ਇਸ ਵੈਦ ਨੂੰ ਵੀ ਇਹੀ ਰੋਗ ਲੱਗਾ ਹੈ। ਤਾਂ ਉਹਨਾਂ ਪੁੱਛਿਆ, ਵੈਦ ਜੀ, ਇਹ ਰੋਗ ਤੁਹਾਨੂੰ ਨਹੀਂ ਲੱਗਾ? ਤਾਂ ਵੈਦ ਕਹਿਣ ਲੱਗਾ, ਮੈਨੂੰ ਵੀ ਲੱਗਾ ਹੈ। ਤਾਂ ਜਗਤ ਦੇ ਮਾਲਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੁਹਾਨੂੰ ਰੋਗ ਲੱਗਾ ਹੈ ਤਾਂ ਮੈਨੂੰ ਕਿਵੇਂ ਠੀਕ ਕਰੋਗੇ? ਤੁਸੀਂ ਤਾਂ ਆਪ ਰੋਗੀ ਹੋ। ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਨੂੰ ਸਭ ਨੂੰ ਤਾਰਨ ਵਾਸਤੇ ਆਏ ਨੇ। ਉਹਨਾਂ ਨੇ ਇਵੇਂ ਸਾਨੂੰ ਤੇ ਵੈਦ ਹਰਦਾਸ ਜੀ ਨੂੰ ਸਿੱਖਿਆ ਦਿੱਤੀ, ਜਦੋਂ ਤੱਕ ਸਾਡੇ ਵਿੱਚ ਹਉਮੈ ਹੈ, ਤਦ ਤੱਕ ਸਾਨੂੰ ਜਨਮ ਮਰਨ ਦਾ ਗੇੜ ਪਿਆ ਰਹੇਗਾ, ਉਸ ਤੋਂ ਅਸੀਂ ਬਚ ਨਹੀਂ ਸਕਦੇ। ਭਾਈ ਮੰਝ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਸਿੱਖੀ ਕਮਾਉਣ ਵਾਸਤੇ ਆਏ। ਗੁਰੂ ਅਰਜਨ ਪਾਤਸ਼ਾਹ ਜੀ ਨੂੰ ਉਹਨਾਂ ਬਾਰੇ ਪਤਾ ਚੱਲ ਗਿਆ। ਉਹਨਾਂ ਨੇ ਉਹਦੇ ਵੱਲ ਮੁਖ ਨਹੀਂ ਕੀਤਾ। ਭਾਈ ਮੰਝ ਜੀ ਦੇ ਹਉਮੈ ਨੂੰ ਠੇਸ ਪਹੁੰਚੀ। ਮਹਾਰਾਜ ਇੱਕ ਸਿੱਖ ਨੂੰ ਕਹਿੰਦੇ, ਇਹਨੂੰ ਕਹੋ ਜਾ ਕੇ ਭਾਂਡਿਆਂ ਦੀ ਸੇਵਾ ਕਰੇ। ਭਾਈ ਮੰਝ ਨੇ ਭਾਂਡਿਆਂ ਦੀ ਸੇਵਾ ਸ਼ੁਰੂ ਕਰ ਦਿੱਤੀ। ਉਹ ਗੁਰੂ ਘਰ ਵਾਸਤੇ ਬਾਲਣ ਵੀ ਲੈ ਕੇ ਆਂਦੇ।
ਇੱਕ ਹਫ਼ਤੇ ਬਾਅਦ ਗੁਰੂ ਅਰਜਨ ਪਾਤਸ਼ਾਹ ਭਾਈ ਮੰਝ ਜੀ ਨੂੰ ਕਹਿਣ ਲੱਗੇ, "ਕੀ ਕਰਦਾ ਹੁੰਨਾ?" ਤਾਂ ਭਾਈ ਮੰਝ ਜੀ ਬੜੇ ਮਾਣ ਨਾਲ ਕਹਿਣ ਲੱਗੇ, "ਮੈਂ ਸਾਰਾ ਦਿਨ ਭਾਂਡੇ ਮਾਂਜਦਾ ਰਹਿੰਦਾ।" ਗੁਰੂ ਅਰਜਨ ਪਾਤਸ਼ਾਹ ਸ਼ਾਂਤ ਹੋ ਗਏ, ਕਿਉਂਕਿ ਉਹਨਾਂ ਨੇ ਦੇਖਿਆ ਇਹਦੇ ਵਿੱਚ ਅਜੇ ਮੈਂ ਹੈ। ਭਾਈ ਮੰਝ ਕਹਿਣ ਲੱਗੇ, "ਮੈਂ ਸਾਰੀ ਦਿਹਾੜੀ ਭਾਂਡੇ ਮਾਂਜਦਾ।" ਗੁਰੂ ਅਰਜਨ ਪਾਤਸ਼ਾਹ ਕਹਿਣ ਲੱਗੇ, "ਠੀਕ ਹੈ।" ਹਫ਼ਤੇ ਬਾਅਦ ਗੁਰੂ ਅਰਜਨ ਪਾਤਸ਼ਾਹ ਜੀ ਉਹਦੇ ਕੋਲ ਫੇਰ ਗਏ। ਗੁਰੂ ਅਰਜਨ ਪਾਤਸ਼ਾਹ ਜੀ ਪੁੱਛਣ ਲੱਗੇ, "ਭਾਈ ਮੰਝ, ਕੀ ਕਰਦਾ ਹੁੰਨਾ?" ਭਾਈ ਮੰਝ ਕਹਿਣ ਲੱਗੇ, "ਮੈਂ ਸਾਰੀ ਦਿਹਾੜੀ ਭਾਂਡੇ ਮਾਂਜਦਾ ਤੇ ਸੇਵਾ ਕਰਦਾ।" ਮਹਾਰਾਜ ਕਹਿਣ ਲੱਗੇ, "ਪ੍ਰਸ਼ਾਦਾ ਕਿੱਥੋਂ ਛਕਦਾ?" ਭਾਈ ਮੰਝ ਜੀ ਕਹਿਣ ਲੱਗੇ, "ਭਾਂਡਿਆਂ ਦੀ ਸੇਵਾ ਕਰਕੇ ਇੱਥੋਂ ਲੰਗਰ ਵਿੱਚੋਂ ਹੀ ਪ੍ਰਸ਼ਾਦਾ ਛਕਦਾ।" ਗੁਰੂ ਸਾਹਿਬ ਕਹਿਣ ਲੱਗੇ, "ਫਿਰ ਤੂੰ ਸੇਵਾ ਨਹੀਂ ਕਰਦਾ, ਫਿਰ ਤੂੰ ਮਜ਼ਦੂਰੀ ਕਰਦਾ।" ਭਾਈ ਮੰਝ ਜੀ ਦੇ ਮਨ ਵਿੱਚ ਠੇਸ ਪਹੁੰਚੀ ਬਈ ਇੱਥੇ ਹੀ ਸੇਵਾ ਕੀਤੀ ਤੇ ਇੱਥੋਂ ਹੀ ਖਾ ਲਿਆ। ਸੇਵਾ ਕਰਦਿਆਂ ਕਰਦਿਆਂ ਭਾਈ ਮੰਝ ਜੀ ਨੇ ਜਾਪ ਕੀਤਾ, ਭਜਨ ਕੀਤਾ, ਕੀਰਤਨ ਕੀਤਾ। ਥੋੜ੍ਹੇ ਦਿਨ ਬਾਅਦ ਫੇਰ ਗੁਰੂ ਅਰਜਨ ਪਾਤਸ਼ਾਹ ਜੀ ਭਾਈ ਮੰਝ ਜੀ ਕੋਲ ਗਏ ਤੇ ਕਿਹਾ, "ਕੀ ਕਰਦਾ ਹੈ?" ਭਾਈ ਮੰਝ ਜੀ ਕਹਿਣ ਲੱਗੇ, "ਤੁਹਾਡੀ ਕਿਰਪਾ ਨਾਲ ਸਾਰੀ ਦਿਹਾੜੀ ਸੇਵਾ ਕਰਦਾ।" ਹੁਣ ਬੋਲੀ ਬਦਲ ਗਈ, ਪਹਿਲਾਂ ਮੈਂ ਕਰਦਾ ਸੀ ਤੇ ਬਾਅਦ ਵਿੱਚ ਗੁਰੂ ਸਾਹਿਬ ਦੀ ਕਿਰਪਾ ਆ ਗਈ, ਹੰਕਾਰ ਟੁੱਟ ਗਿਆ। ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਸੁਭਾਅ ਬਦਲ ਜਾਂਦਾ ਹੈ, ਹਉਮੈ ਹੰਕਾਰ ਖਤਮ ਹੋ ਜਾਂਦਾ ਹੈ। ਇਹ ਸਭ ਕੁਝ ਸਾਡੇ ਗੁਰੂ ਸਾਹਿਬ ਕਰ ਸਕਦੇ ਆ। ਇੱਕ ਦਿਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਕਿਹਾ, "ਮੰਝ ਗੁਰੂ ਦਾ ਪਿਆਰਾ ਹੈ ਤੇ ਗੁਰੂ ਮੰਝ ਦਾ ਪਿਆਰਾ ਹੈ।" ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੈਦ ਨੂੰ ਕਹਿੰਦੇ, ਹੁਣ ਸੁਣੋ ਸੱਚੀ ਗੱਲ। ਗੁਰੂ ਨਾਨਕ ਸੱਚੇ ਪਾਤਸ਼ਾਹ ਵੈਦ ਹਰਦਿਆਸ ਨੂੰ ਕਹਿਣ ਲੱਗੇ, ਜੇ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਸਾਰੀ ਗੱਲ ਖੋਲ੍ਹ ਕੇ ਦੱਸ ਦਿੰਦੇ ਹਾਂ ਕਿ ਕਿਹੜੇ ਰੋਗ ਲੱਗੇ ਨੇ ਤੇ ਕਿਵੇਂ ਲੱਗੇ ਨੇ। ਜਦੋਂ ਵੈਦ ਜੀ ਨੇ ਗੁਰੂ ਸਾਹਿਬ ਦੇ ਕੋਲੋਂ ਬਚਨ ਸੁਣੇ ਤਾਂ ਉਹ ਹੈਰਾਨ ਹੋ ਗਏ। ਉਹਨਾਂ ਨੇ ਸੋਚਿਆ, ਇਹੋ ਜਿਹੀਆਂ ਗੱਲਾਂ ਤਾਂ ਕਿਸੇ ਨੇ ਮੇਰੇ ਨਾਲ ਅੱਜ ਤੱਕ ਕੀਤੀਆਂ ਹੀ ਨਹੀਂ। ਇਸ ਤਰ੍ਹਾਂ ਸੁਣਿਆ ਸੀ ਕਿ ਕਿਸੇ ਮਹਾਤਮਾ ਨੇ ਆਪਣੇ ਮਨ ਨੂੰ ਰੋਗੀ ਸਮਝਿਆ ਤੇ ਆਪਣੇ ਮਨ ਦਾ ਇਲਾਜ ਕੀਤਾ। ਇਸ ਤਰ੍ਹਾਂ ਸੁਣਿਆ ਸੀ, ਪਰ ਕਦੀ ਵੇਖਿਆ ਨਹੀਂ। ਅੱਜ ਤੱਕ ਸੁਣਿਆ ਸੀ, ਪਰ ਅੱਜ ਇੱਕ ਮਹਾਪੁਰਸ਼ ਦੇ ਦਰਸ਼ਨ ਹੋਏ ਨੇ, ਜਿਸ ਨੇ ਮੈਨੂੰ ਵੀ ਦੱਸਤਾ ਕਿ ਮੈਂ ਰੋਗੀ ਹਾਂ। ਵੈਦ ਦਾ ਮਾਨ ਟੁੱਟਿਆ। ਉਸਨੇ ਕਿਹਾ, ਇਹ ਕੋਈ ਸਧਾਰਨ ਪੁਰਸ਼ ਨਹੀਂ ਹੈ, ਇਹ ਤਾਂ ਕੋਈ ਕਲਾਵਾਨ ਹੈ, ਪਰਮੇਸ਼ਵਰ ਦਾ ਅਵਤਾਰ ਹੈ। ਮੈਂ ਇਹਨਾਂ ਨੂੰ ਆਪਣੇ ਮਨ ਦੀ ਦਸ਼ਾ ਪੁੱਛ ਲਵਾਂ ਤਾਂ ਕਿ ਮੇਰਾ ਵੀ ਨਿਸਤਾਰਾ ਹੋ ਜਾਏ। ਵੈਦ ਹਰਦਾਸ ਗੁਰੂ ਸਾਹਿਬ ਦੇ ਅੱਗੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗਾ। ਉਹ ਕਹਿਣ ਲੱਗਾ, ਮਹਾਰਾਜ, ਤੁਹਾਡੇ ਬਚਨ ਸੁਣਨ ਦੀ ਇੱਛਾ ਮੇਰੀ ਜਾਗ ਪਈ ਹੈ। ਆਪ ਕਿਰਪਾ ਕਰੋ, ਮੈਨੂੰ ਬਚਨ ਸੁਣਾਓ। ਜੋ ਤੁਸੀਂ ਕਹਿ ਰਹੇ ਹੋ, ਉਸ ਨੂੰ ਵਿਸਥਾਰ ਵਿੱਚ ਦੱਸੋ। ਤੁਹਾਡੇ ਬਚਨ ਸੁਣ ਕੇ ਮੇਰਾ ਮਨ ਸ਼ਾਂਤ ਹੋਇਆ। ਕਿਰਪਾ ਕਰੋ, ਕਿਰਪਾ ਕਰੋ, ਹੋਰ ਬਚਨ ਸੁਣਾਓ। ਵੈਦ ਹਰਦਿਆਸ ਜੀ ਦੀ ਗੱਲ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਚਨ ਬੋਲੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਸਭ ਰੋਗਾਂ ਦੀ ਜਿਹੜੀ ਜੜ੍ਹ ਹੈ, ਉਹ ਹਉਮੈ ਹੈ। ਸਰੀਰ ਦੇ ਜਿੰਨੇ ਰੋਗ ਨੇ, ਉਹ ਸਿਆਣੇ ਕਹਿੰਦੇ ਨੇ ਕਿ ਪੇਟ ਤੋਂ ਲੱਗਦੇ ਨੇ। ਇਸੇ ਤਰ੍ਹਾਂ ਜਿਹੜੇ ਮਨ ਦੇ ਰੋਗ ਨੇ, ਉਹ ਹਉਮੈ ਤੋਂ ਲੱਗਦੇ ਨੇ, ਹੰਕਾਰ ਤੋਂ ਲੱਗਦੇ ਨੇ। ਜਦੋਂ ਅਸੀਂ ਆਪਣੀ ਆਤਮਾ ਨੂੰ ਆਪਣੇ ਸਰੀਰ ਤੋਂ ਵੱਖਰਾ ਸਮਝੀਏ ਤੇ ਜੜ ਚੇਤਨ ਨੂੰ ਚੰਗੀ ਤਰ੍ਹਾਂ ਸਮਝ ਲਈਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਸ ਭਰਮ ਦਾ ਨਾਸ਼ ਕਰੋ ਕਿ ਤੁਸੀਂ ਸਰੀਰ ਹੋ। ਤੁਸੀਂ ਸਰੀਰ ਨਹੀਂ ਹੋ, ਤੁਸੀਂ ਆਤਮਾ ਹੋ। ਮਹਾਰਾਜ ਕਹਿੰਦੇ, ਜਿਹਨੂੰ ਹਉਮੈ ਦਾ ਰੋਗ ਲੱਗਾ ਹੈ, ਉਹ ਪਰਾਇਆ ਗੁਣ ਨਹੀਂ ਦੇਖ ਸਕਦਾ, ਨਾ ਹੀ ਉਹ ਕਿਸੇ ਕੋਲ ਮਾਇਆ ਦੇਖ ਸਕਦਾ ਹੈ ਤੇ ਨਾ ਹੀ ਉਹ ਕਿਸੇ ਦੀ ਤਾਰੀਫ ਹੁੰਦੀ ਸੁਣ ਸਕਦਾ ਹੈ। ਉਹ ਇਹੀ ਸੋਚਦਾ ਹੈ ਕਿ ਇਹ ਸਭ ਕੁਝ ਮੇਰੇ ਕੋਲ ਕਿਉਂ ਨਹੀਂ ਹੈ। ਇਹ ਸਾਰੀਆਂ ਹਉਮੈ ਦੀਆਂ ਨਿਸ਼ਾਨੀਆਂ ਹੀ ਹਨ। ਇਸ ਤੋਂ ਉਲਟ ਹੁਣ ਗੁਰੂ ਸਾਹਿਬ ਇਸ ਦੀ ਦਵਾਈ ਦੱਸ ਰਹੇ ਨੇ ਕਿ ਹਉਮੈ ਦੀ ਕੀ ਦਵਾਈ ਹੈ। ਗੁਰੂ ਸਾਹਿਬ ਕਹਿੰਦੇ, ਸਭ ਦੇ ਨਾਲ ਮਿੱਤਰਤਾ ਰੱਖਣੀ, ਸਾਰਿਆਂ ਦੇ ਵਿੱਚ ਵਾਹਿਗੁਰੂ ਜੀ ਨੂੰ ਜਾਣਨਾ ਕਿ ਸਭ ਵਿੱਚ ਪਰਮਾਤਮਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਵੈਦ ਜੀ, ਇਹ ਇਸ ਦੀ ਦਵਾਈ ਹੈ। ਗੁਰੂ ਸਾਹਿਬ ਕਹਿਣ ਲੱਗੇ ਕਿ ਸਭ ਦੇ ਨਾਲ ਮਿੱਤਰਤਾ ਰੱਖਣੀ, ਇਹ ਤਾਪ ਨੂੰ ਦੂਰ ਕਰਦੀ ਹੈ। ਦੋਸਤਾਂ ਮਿੱਤਰਾਂ ਲਈ ਇੱਕ ਬਿਰਤੀ ਰੱਖਣੀ, ਫਿਰ ਹੌਲੀ ਹੌਲੀ ਗੁਰੂ ਮੰਤਰ ਦਾ ਜਾਪ ਕਰਨਾ, ਹੌਲੀ ਹੌਲੀ ਇਸ ਦੇ ਨਾਲ ਹਉਮੈ ਦੂਰ ਹੋ ਜਾਏਗੀ। ਜਾਪ ਕਰਦਾ ਹੋਵੇ, ਸਿਮਰਨ ਕਰਦਾ ਹੋਵੇ, ਪਰ ਅੰਦਰੋਂ ਭੇਦਭਾਵ ਰੱਖੇ ਤੇ ਫਰਕ ਵੀ ਕਰਦਾ ਹੋਵੇ, ਤਾਂ ਉਹ ਸਿਮਰਨ ਨਹੀਂ ਕਰਦਾ। ਜੇ ਅਜੇ ਅੰਦਰ ਭੇਦਭਾਵ ਹੈ, ਤਾਂ ਉਹ ਜਾਪ ਨਹੀਂ ਕਰ ਰਿਹਾ। ਆਪਣਾ ਗੁਣ, ਆਪਣਾ ਧਨ, ਆਪਣੀ ਸਿਫਤ, ਇਹ ਇੱਕ ਜਨਮ ਦਾ ਨਹੀਂ, ਇਹ ਕਈ ਜਨਮਾਂ ਦਾ ਰੋਗ ਲੱਗਾ ਹੈ। ਗੁਰੂ ਸਾਹਿਬ ਨੂੰ ਵੈਦ ਪੁੱਛਣ ਲੱਗਾ, ਫਿਰ ਕਰਨਾ ਕੀ ਚਾਹੀਦਾ ਹੈ? ਗੁਰੂ ਸਾਹਿਬ ਕਹਿੰਦੇ, ਜੇ ਤੁਹਾਨੂੰ ਕੋਈ ਗੁਣ ਮਿਲਿਆ ਤਾਂ ਉਸ ਨੂੰ ਰੱਬ ਦੀ ਵਡਿਆਈ ਸਮਝੋ। ਉਸ ਦੇ ਨਾਲ ਤੁਹਾਡੇ ਵਿੱਚ ਨਿਮਰਤਾ ਬਣੀ ਰਹੇਗੀ। ਅਸੀਂ ਜੋ ਵੀ ਕਰ ਰਹੇ ਹਾਂ, ਉਹ ਅਸੀਂ ਉਹਨੂੰ ਆਪਣਾ ਨਹੀਂ ਸਮਝਣਾ, ਉਹ ਪਰਮੇਸ਼ਵਰ ਦੀ ਵਡਿਆਈ ਸਮਝਣਾ ਹੈ ਕਿ ਇਹ ਪਰਮਾਤਮਾ ਸਾਡੇ ਕੋਲ ਕਰਵਾ ਰਿਹਾ ਹੈ। ਫਿਰ ਇਸ ਵਿੱਚ ਆਪਣੇ ਮਾਨ ਦੀ ਗੱਲ ਨਹੀਂ ਰਹਿ ਜਾਏਗੀ ਕਿ ਅਸੀਂ ਕਰ ਰਹੇ ਹਾਂ, ਇਹ ਪਰਮੇਸ਼ਵਰ ਸਾਡੇ ਤੋਂ ਕਰਵਾ ਰਿਹਾ ਹੈ। ਇਹ ਉਸ ਦੀ ਵਡਿਆਈ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਬੰਦਾ ਸਭ ਕੁਝ ਰੱਬ ਦਾ ਸਮਝੇਗਾ ਤੇ ਫੇਰ ਮਨ ਵਿੱਚ ਨਿਮਰਤਾ ਧਾਰ ਕੇ ਪਰਮੇਸ਼ਵਰ ਦਾ ਸਿਮਰਨ ਕਰਨ ਲੱਗੇਗਾ, ਗੁਰੂ ਸਾਹਿਬ ਦਾ ਜਾਪ ਕਰਨ ਲੱਗੇਗਾ, ਫੇਰ ਇਹਦਾ ਜੀ ਕਰੇਗਾ ਕਿ ਮੈਂ ਹੋਰ ਕਰਾਂ। ਜੇ ਮੇਰਾ ਕਹਿ ਕੇ ਕਰੋਗੇ ਤਾਂ ਅੰਦਰੋਂ ਸਭ ਕੁਝ ਫੋਕਾਪਨ ਹੀ ਹੈ। ਜਿੱਥੇ ਅਸੀਂ ਬੈਠੇ ਹਾਂ, ਉਹ ਪਰਮੇਸ਼ਵਰ ਦੀ ਵਡਿਆਈ ਸਮਝਣਾ ਕਿ ਜੋ ਅਸੀਂ ਕਰ ਰਹੇ ਹਾਂ, ਅਸੀਂ ਉਹਦੇ ਕਾਬਲ ਨਹੀਂ ਹਾਂ, ਇਹ ਸਾਡੇ ਕੋਲ ਪਰਮੇਸ਼ਵਰ ਕਰਵਾ ਰਿਹਾ। ਤੇ ਨਾਲ ਸਿਮਰਨ ਕਰੇ ਤਾਂ ਸਿਮਰਨ ਦੀ ਭੁੱਖ ਲੱਗੇਗੀ ਤੇ ਭੁੱਖ ਲੱਗਣਾ ਤੰਦਰੁਸਤੀ ਦੀ ਨਿਸ਼ਾਨੀ ਹੈ, ਸਾਡੇ ਸਰੀਰ ਵਾਸਤੇ ਵੀ ਤੇ ਸਾਡੇ ਮਨ ਵਾਸਤੇ ਵੀ। ਜੇ ਸਾਡਾ ਸਰੀਰ ਰੋਗੀ ਹੋਏਗਾ ਤਾਂ ਸਾਨੂੰ ਕੁਝ ਖਾਣ ਵਾਸਤੇ ਭੁੱਖ ਨਹੀਂ ਲੱਗੇਗੀ।
ਪਰ ਜੇ ਸਾਡਾ ਮਨ ਰੋਗੀ ਹੋਏਗਾ ਤਾਂ ਸਾਨੂੰ ਸਿਮਰਨ ਵਾਸਤੇ ਭੁੱਖ ਨਹੀਂ ਲੱਗੇਗੀ। ਮਹਾਰਾਜ ਕਹਿੰਦੇ, ਰੋਗ ਉਦੋਂ ਹੀ ਦੂਰ ਹੋਏਗਾ ਜਦੋਂ ਮਨ ਵਿੱਚ ਨਿਮਰਤਾ ਹੋਏਗੀ ਤੇ ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਏਗਾ। ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਵੈਦ ਹੋ, ਕਿਸੇ ਨੂੰ ਖੰਘ ਲੱਗੀ ਹੋਏ, ਉਹ ਚੰਗੀ ਥੋੜ੍ਹੀ ਲੱਗਦੀ ਹੈ। ਜਿਹੜਾ ਵਿਸ਼ੇ ਵਾਸ਼ਨਾ ਤੇ ਲਾਲਚ, ਇਹ ਵੀ ਖੰਘ ਹੀ ਹੈ, ਇਹ ਬੰਦੇ ਨੂੰ ਲੱਗੀ ਹੋਈ ਹੈ। ਜਦੋਂ ਖੰਘ ਆਉਂਦੀ ਹੈ ਤਾਂ ਰੌਲਾ ਪੈਂਦਾ ਹੈ। ਏਦਾਂ ਹੀ ਜਦੋਂ ਪੁਰਸ਼ ਲਾਲਚ ਕਰਦਾ ਹੈ ਤਾਂ ਵੀ ਉਹ ਰੌਲਾ ਪਾਉਂਦਾ ਹੈ। ਲਾਲਚੀ ਬੰਦੇ ਨੇ ਲਾਲਚ ਲੋਭ ਦੀਆਂ ਗੱਲਾਂ ਕਰੀ ਹੀ ਜਾਣੀਆਂ ਨੇ। ਉਹ ਕਹਿੰਦਾ, ਵਿਸ਼ੇ ਵਾਸ਼ਨਾ ਤ੍ਰਿਸ਼ਨਾ ਮੈਨੂੰ ਹੋਰ ਮਿਲੇ। ਉਹ ਸਿਮਰਨ ਨਹੀਂ ਕਰਦਾ, ਨਿਮਰਤਾ ਨਹੀਂ ਰੱਖਦਾ। ਫਿਰ ਮਹਾਰਾਜ ਕਹਿੰਦੇ, ਇਹ ਖੰਘ ਵਧਣੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਸ ਲਾਲਚ ਨੂੰ ਕਿਵੇਂ ਦੂਰ ਕਰਨਾ ਹੈ? ਇਸ ਜੱਗ ਨੂੰ ਅਸੀਂ ਝੂਠਾ ਸਮਝਣਾ ਹੈ। ਸਭ ਕੁਝ ਵਾਹਿਗੁਰੂ ਦਾ ਹੈ ਤੇ ਸਭ ਕੁਝ ਨਾਸ ਹੋਣ ਵਾਲਾ ਹੈ। ਜੇ ਇਸ ਤਰ੍ਹਾਂ ਸੋਚਾਂਗੇ ਤਾਂ ਕਿਸੇ ਚੀਜ਼ ਨਾਲ ਆਪੇ ਹੀ ਪਿਆਰ ਨਹੀਂ ਪਏਗਾ। ਜਿਵੇਂ ਵਾਈ, ਪਿੱਤ ਤੇ ਕਫ, ਇਹ ਸਰੀਰ ਦੇ ਰੋਗ ਹਨ। ਜਿਵੇਂ ਵਾਈ ਸਰੀਰ ਦਾ ਰੋਗ ਹੈ, ਤਿਵੇਂ ਕਾਮ ਵਾਸ਼ਨਾ ਮਨ ਦਾ ਰੋਗ ਹੈ। ਜਿਹੜਾ ਕਾਮੀ ਪੁਰਸ਼ ਹੈ, ਉਹਦਾ ਚਿਹਰਾ ਦੱਸ ਦਿੰਦਾ ਹੈ। ਕਾਮੀ ਪੁਰਸ਼ ਆਪਣਾ ਚਿਹਰਾ ਨਹੀਂ ਬਚਾ ਸਕਦਾ, ਉਹਦੇ ਚਿਹਰੇ ਤੋਂ ਸਭ ਕੁਝ ਪਤਾ ਚੱਲ ਜਾਂਦਾ ਹੈ। ਪਿੱਤ ਸਰੀਰ ਦਾ ਰੋਗ ਹੈ ਤੇ ਕ੍ਰੋਧ ਮਨ ਦਾ ਰੋਗ ਹੈ। ਕਫ ਸਰੀਰ ਦਾ ਰੋਗ ਹੈ ਤੇ ਮੋਹ ਆਤਮਾ ਦਾ ਰੋਗ ਹੈ। ਜਿਹਨੂੰ ਇਹ ਤਿੰਨੇ ਹੀ ਰੋਗ ਹਨ, ਵਾਤ, ਪਿੱਤ ਤੇ ਕਫ, ਉਹਦਾ ਦੁੱਖ ਉਹੀ ਜਾਣਦਾ ਹੈ। ਇਸ ਤਰ੍ਹਾਂ ਜਿਹਦੇ ਮਨ ਵਿੱਚ ਕਾਮ, ਕ੍ਰੋਧ ਤੇ ਲੋਭ, ਇਹ ਤਿੰਨੋਂ ਹੀ ਰੋਗ ਹਨ, ਉਹਦਾ ਦੁੱਖ ਵੀ ਉਹ ਆਪ ਹੀ ਜਾਣਦਾ ਹੈ। ਸਰੀਰ ਦੇ ਇਹਨਾਂ ਤਿੰਨ ਰੋਗਾਂ ਨੂੰ ਦੂਰ ਕਰਨ ਲਈ ਤਾਂਬੇ ਦੀ ਪੁੜੀ ਚਾਹੀਦੀ ਹੈ ਤੇ ਮਨ ਦੇ ਇਹ ਤਿੰਨ ਰੋਗ ਗੁਰੂ ਦੇ ਬਚਨ ਸੁਣਨ ਨਾਲ ਠੀਕ ਹੁੰਦੇ ਨੇ। ਗੁਰੂ ਦੇ ਬਚਨਾਂ ਨੂੰ ਸਾਨੂੰ ਮਨ ਵਿੱਚ ਧਾਰਨ ਕਰਨਾ ਪੈਂਦਾ ਹੈ। ਗੁਰੂ ਸਾਹਿਬ ਕਹਿੰਦੇ, ਸਰੀਰ ਦਾ ਰੋਗ ਵਮਨ, ਭਾਵ ਉਲਟੀ, ਤੇ ਮਨ ਦਾ ਰੋਗ ਹੈ ਪਰਾਈ ਨਿੰਦਿਆ ਕਰਨੀ। ਜਿਵੇਂ ਉਲਟੀ ਕਰਦਿਆਂ ਸਾਰਾ ਕੁਝ ਖਾਧਾ ਪੀਤਾ ਬਾਹਰ ਆ ਜਾਂਦਾ ਹੈ, ਤਿਵੇਂ ਨਿੰਦਿਆ ਕੀਤੇ ਸਾਰੀ ਭਜਨ ਬੰਦਗੀ ਜਪ ਤਪ ਬਾਹਰ ਆ ਜਾਂਦੇ ਨੇ, ਸਾਰਾ ਜਪ ਤਪ ਖਤਮ ਹੋ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ, ਪਰਾਈ ਨਿੰਦਿਆ ਕਰਨੀ ਉਲਟੀ ਦਾ ਰੋਗ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਵੈਦ ਜੀ ਨੂੰ ਪਰਾਈ ਨਿੰਦਿਆ ਕਰਨ ਦੀ ਦਵਾਈ ਦੱਸਦੇ ਨੇ। ਮਹਾਰਾਜ ਕਹਿੰਦੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਸਾਨੂੰ ਬੁਰਾਈ ਕਰਨ ਤੋਂ ਪਹਿਲਾਂ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ ਕਿ ਸਾਡੇ ਵਿੱਚ ਕਿੰਨੀਆਂ ਬੁਰਾਈਆਂ ਨੇ। ਕਿਸੇ ਦੂਸਰੇ ਦੀ ਬੁਰਾਈ ਨਹੀਂ ਕਰਨੀ ਚਾਹੀਦੀ, ਕਿਉਂਕਿ ਸਭ ਵਿੱਚ ਉਹ ਪਰਮਾਤਮਾ ਵਸਦਾ ਹੈ। ਉਹ ਇੱਕ ਸਭ ਵਿੱਚ ਵਸਦਾ ਹੈ। ਸਾਨੂੰ ਇਹੀ ਸਮਝਣਾ ਚਾਹੀਦਾ ਹੈ ਬਈ ਮੈਂ ਮਾੜਾ, ਬਾਕੀ ਕੋਈ ਬੁਰਾ ਨਹੀਂ। ਫੇਰ ਅਸੀਂ ਨਿੰਦਿਆ ਕਿਵੇਂ ਕਰਾਂਗੇ? ਜਦੋਂ ਵੈਦ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣੇ ਤਾਂ ਉਹਨਾਂ ਦਾ ਮਨ ਨੀਵਾਂ ਹੋ ਗਿਆ। ਉਹਨਾਂ ਨੂੰ ਆਪਣੀਆਂ ਕਮੀਆਂ ਪਤਾ ਚੱਲ ਗਈਆਂ।
ਵੈਦ ਜੀ ਕਹਿਣ ਲੱਗੇ, ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਮਹਾਂਪੁਰਸ਼ ਮਿਲ ਗਿਆ, ਜਿਨ੍ਹੇ ਮੇਰੇ ਸਾਰੇ ਰੋਗ ਦੱਸ ਦਿੱਤੇ। ਵੈਦ ਕਹਿਣ ਲੱਗਿਆ, ਮੈਂ ਅਣਜਾਣਪੁਣੇ ਵਿੱਚ ਤੁਹਾਡੀ ਬਾਂਹ ਫਕੜ ਲਈ। ਮੈਂ ਤੁਹਾਨੂੰ ਰੋਗੀ ਸਮਝਦਾ ਸੀ, ਪਰ ਮਹਾਰਾਜ, ਤੁਸੀਂ ਤਾਂ ਬਿਲਕੁਲ ਠੀਕ ਠਾਕ ਹੋ। ਜੋ ਤੁਹਾਡਾ ਦਿਲ ਕਰਦਾ ਹੈ, ਤੁਸੀਂ ਉਹੀ ਕਰੋ। ਤੁਸੀਂ ਤਾਂ ਗੁਣਾਂ ਦੇ ਖਜ਼ਾਨੇ ਹੋ। ਵੈਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਤੁਹਾਡੇ ਬਚਨ ਮੇਰੇ ਹਿਰਦੇ ਨੂੰ ਤੀਰ ਵਾਂਗੂ ਲੱਗੇ ਨੇ। ਤੁਸੀਂ ਮੇਰੇ ਸਾਰੇ ਰੋਗ ਸਮਝ ਲਏ। ਮੈਨੂੰ ਜੋ ਜੋ ਰੋਗ ਸੀ, ਤੁਸੀਂ ਮੈਨੂੰ ਦੱਸ ਦਿੱਤੇ। ਵੈਦ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮੈਨੂੰ ਕਾਮ ਰੂਪੀ ਵਾਈ ਵੀ ਹੈ, ਮੈਨੂੰ ਮੋਹ ਦੀ ਬਲਗਮ ਵੀ ਹੈ। ਮਹਾਰਾਜ, ਮੈਂ ਹਰ ਰੋਜ਼ ਨਿੰਦਿਆ ਰੂਪੀ ਉਲਟੀਆਂ ਵੀ ਕਰਦਾ। ਮੈਨੂੰ ਆਦ ਦਾ ਰੋਗ ਵੀ ਹੈ। ਸੱਚੇ ਪਾਤਸ਼ਾਹ, ਮੇਰੇ ਰੋਗ ਦਾ ਤੁਹਾਨੂੰ ਪਤਾ ਚੱਲ ਗਿਆ ਹੈ। ਹੁਣ ਮੇਰੇ ਰੋਗਾਂ ਦਾ ਇਲਾਜ ਵੀ ਕਰ ਦਿਓ। ਸਤਿਗੁਰ ਪੂਰਾ ਵੈਦ ਹੈ। ਉਹਨਾਂ ਕੋਲ ਸਾਰੀਆਂ ਬਿਮਾਰੀਆਂ ਦੀ ਦਵਾਈ ਹੈ। ਦੁਨੀਆ ਦੇ ਵੈਦ ਅਧੂਰੇ ਨੇ, ਪਰ ਸਤਿਗੁਰੂ ਪੂਰੇ ਵੈਦ ਨੇ। ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰੋ, ਮੇਰੇ ਦੁੱਖ ਵੀ ਦੂਰ ਕਰ ਦਿਓ। ਮੇਰੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿਵੇਂ ਦੂਰ ਹੋਣਗੇ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਵੈਦ ਜੀ, ਮਨ ਨੀਵਾਂ ਕਰਕੇ ਸੰਗਤ ਕਰਿਆ ਕਰੋ। ਸੰਗਤ ਵਿੱਚ ਕੁਝ ਬਣ ਕੇ ਨਹੀਂ ਜਾਣਾ। ਸਤਿਗੁਰ ਦੇ ਬਚਨ ਨੀਵੇਂ ਹੋ ਕੇ ਸੁਣਨੇ ਨੇ। ਥੋੜ੍ਹੇ ਦਿਨ ਵਿੱਚ ਮਨ ਅਰੋਗੀ ਹੋ ਜਾਏਗਾ, ਪਰ ਸੰਗਤ ਕਰਨੀ ਪੈਣੀ ਹੈ। ਵੈਦ ਨੇ ਸਤਿਗੁਰ ਦੇ ਬਚਨ ਸੁਣੇ, ਉਹਨਾਂ ਦੇ ਮਨ ਵਿੱਚ ਠੰਡ ਪਈ। ਉਹਨਾਂ ਕਿਹਾ, ਸਤ ਬਚਨ। ਵੈਦ ਉਸ ਦਿਨ ਤੋਂ ਬਾਅਦ ਸੰਗਤ ਵਿੱਚ ਵੈਦ ਬਣ ਕੇ ਨਹੀਂ ਗਿਆ, ਆਪਣੇ ਆਪ ਨੂੰ ਰੋਗੀ ਮੰਨ ਕੇ ਸੰਗਤ ਵਿੱਚ ਗਿਆ। ਸੰਗਤ ਵਿੱਚ ਜਾ ਕੇ ਚੌਂਕੜਾ ਮਾਰ ਲੈਣਾ ਤੇ ਸਤਿਗੁਰ ਦੀ ਬਾਣੀ ਨੂੰ ਸੁਣਨਾ। ਹੌਲੀ ਹੌਲੀ ਮਨ ਤੇ ਅਸਰ ਪੈ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ। ਸਤਿਗੁਰ ਦੀ ਕਿਰਪਾ ਨਾਲ ਉਸ ਵੈਦ ਦੇ ਸਾਰੇ ਰੋਗ ਦੂਰ ਹੋ ਗਏ। ਸੰਗਤ ਕਰਨ ਦੇ ਪਿੱਛੇ ਸਾਡਾ ਕੋਈ ਮਕਸਦ ਨਾ ਹੋਵੇ, ਇੱਕੋ ਮਕਸਦ ਹੋਏ, ਅਸੀਂ ਗੁਰੂ ਘਰ ਜਾ ਰਹੇ ਹਾਂ, ਸਾਡੇ ਟੁੱਟੇ ਮਨ ਪ੍ਰਭੂ ਦੇ ਚਰਨਾਂ ਵਿੱਚ ਜੁੜ ਜਾਣ, ਸਾਡੇ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਹੋ ਜਾਣ। ਪਰਮੇਸ਼ਵਰ ਦੀ ਕਿਰਪਾ ਹਮੇਸ਼ਾ ਸਾਡੇ ਤੇ ਬਣੀ ਰਹੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।